ਸਤਿ ਸ਼੍ਰੀ ਅਕਾਲ ਜੀ, First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰ ਦੇਣਾ। ਪੇਮੈਂਟ ਆਨਲਾਈਨ ਪਾਉਣੀ ਹੈ ਤੇ ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਰਹਿਣਗੇ ਵੈਲਵਟ ਦੇ ਸੂਟ, ਅੱਤ ਸੂਟ ਰਹਿਣਗੇ ਜੀ, ਅੱਤ ਸੂਟ ਪਰ ਡਿਸਕਾਊਂਟ ਤੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਕਲਰ ਦੇਖੋ ਪਹਿਲਾਂ ਤਾਂ ਤੁਸੀਂ, ਇਹਦਾ ਹੈਗਾ ਕਲਰ ਕਾਫੀ, ਕਾਫੀ ਵਾਈਨ ਜਿਹਾ ਕਲਰ ਹੈ, ਕਾਫੀ ਨਹੀਂ ਹੈ, ਵਾਈਨ ਕਲਰ ਹੈ, ਸੌਰੀ, ਕਾਫੀ ਕਲਰ ਨਹੀਂ ਹੈਗਾ, ਇਹ ਵਾਈਨ ਕਲਰ ਹੈ। ਇੰਨਾ ਜ਼ਿਆਦਾ ਸੋਹਣਾ ਸੂਟ ਹੈ ਨਾ ਜੀ, ਭੁੱਖ ਲੈਂਦੀ ਆ ਦੇਖ ਕੇ।
ਬੜਾ ਸੋਹਣਾ।
ਬੜਾ ਜ਼ਿਆਦਾ। ਆ ਲੈ ਵੀ, ਪਹਿਲਾਂ ਤਾਂ ਇਹਦਾ ਨੈਕ ਦਿਖਾ। ਵਰਕ ਦੇਖੋ ਤੁਸੀਂ, ਇੰਨਾ ਕੁ ਬਰੀਕ ਵਰਕ ਹੈ ਨਾ ਇਹਦੇ ਤੇ, ਮੜਿਆ ਪਿਆ ਜਮਾ, ਗੱਠਿਆ ਜਮਾ ਪੂਰਾ। ਆ ਲਓ, ਬਹੁਤ ਹੀ ਖੂਬਸੂਰਤ ਵਰਕ। ਹੁਣ ਤੁਹਾਨੂੰ ਆਪਾਂ ਘੇਰੇ ਤੇ ਲੈ ਕੇ ਚੱਲਦੇ ਹਾਂ। ਲਓ, ਇਹ ਹੈਗਾ ਇੱਕ ਪੈਨਲ, ਇੱਥੇ ਆ ਕੇ ਫੇਰ ਦੋ ਫਲਾਵਰ ਆ ਗਏ, ਬੜੇ ਜ਼ਿਆਦਾ ਸੋਹਣੇ ਆ ਜੀ ਇਹ ਵਰਕ ਬਹੁਤਾ ਜ਼ਿਆਦਾ ਪਿਆਰਾ ਹੈ। ਲਓ ਜੀ, ਆਹ ਹੈਗਾ ਘੇਰਾ, ਘੇਰੇ ਤੇ ਇਹਦੇ ਪੱਟੀ ਅਟੈਚ ਕੀਤੀ ਹੋਈ ਹੈ, ਤੁਸੀਂ ਇਹਨੂੰ ਚੋਟੀ ਵੀ ਕਰ ਸਕਦੇ ਹੋ ਲੈਂਥ ਇਹਦੀ। ਤੁਸੀਂ ਇਹਦੀ ਪੱਟੀ ਦੇਖੋ ਕਿੰਨੀ ਸੋਹਣੀ ਹੈ ਔਰ ਨੀਚੇ ਕੱਟ ਵਰਕ, ਬੜਾ ਜ਼ਿਆਦਾ ਸੋਹਣਾ ਜ਼ਬਰਦਸਤ ਵਰਕ ਹੋਇਆ ਹੋਇਆ ਜੀ ਇਹਦਾ। ਤੇ ਲਓ ਜੀ, ਇਹ ਹੈ ਇਹਦਾ ਬਾਜੂ ਦਾ ਵਰਕ, ਇਹ ਵਾਲਾ ਸਾਈਡ ਤੇ ਜਿਹੜਾ ਵਰਕ ਹੈ ਉਹ ਹੈਗਾ ਬਾਜੂ ਦਾ ਵਰਕ, ਬਹੁਤ ਰੀਝ ਨਾਲ ਕੀਤਾ ਹੋਇਆ ਵਰਕ ਹੈ ਇਹ। ਤੇ ਨੈਕਸਟ ਹੈ ਇਹਦਾ, ਇਹ ਬਣੂਗੀ ਜੀ ਇਹਦੀ ਸਲਵਾਰ। ਆ ਲਓ, ਇਹ ਵਰਕ ਹੈਗਾ ਸਲਵਾਰ ਦਾ, ਬਹੁਤ ਪਿਆਰਾ ਹੈ। ਸਲਵਾਰ ਬਣਾਓ, ਪਲਾਜ਼ੋ ਬਣਾਓ, ਜੋ ਮਰਜ਼ੀ ਬਣਾਓ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਤੁਹਾਨੂੰ ਵਰਕ ਮਿਲੂਗਾ।
ਹੂੰ
ਤੇ ਲਓ ਜੀ, ਕੀ ਬਾਤ ਹੈ, ਬਹੁਤ ਖੂਬਸੂਰਤ। ਤੇ ਪੂਰੀ ਕੰਨੀ ਤੇ ਹੀ ਲਗਭਗ ਮੇਰਾ ਖਿਆਲ ਹੈ ਇਹਦਾ ਵਰਕ ਹੋਇਆ ਹੋਇਆ ਪੂਰੀ ਕੰਨੀ ਤੇ।
ਹੂੰ ਵੀ ਸ਼ਰਾਰਾ ਬਣਾਉਣਾ ਹੋਵੇ ਤਾਂ
ਲਓ, ਪੂਰੀ ਕੰਨੀ ਸ਼ਰਾਰਾ ਵੀ ਬਣਾ ਸਕਦੇ ਹੋ ਤੇ ਤੁਸੀਂ ਇਹਦੀ ਸਲਵਾਰ ਵੀ ਬਣਾ ਸਕਦੇ ਹੋ, ਕੋਈ ਚੱਕਰ ਨਹੀਂ ਹੁੰਦਾ ਜੀ।
ਹਾਂ ਹਾਂ, ਚੱਕਰ ਤਾਂ
ਜਿਹੜੀ ਸ਼ਰਟ ਹੁੰਦੀ ਹੈ ਨਾ, ਉਹ ਆਡੀ ਨਹੀਂ ਬਣਦੀ, ਪਰ ਸਲਵਾਰ ਬਣ ਜਾਂਦੀ ਹੈ।
ਹੂੰ
ਤੁਸੀਂ ਬੇਫਿਕਰ ਹੋ ਕੇ ਬਾਈ ਕਰ ਸਕਦੇ ਹੋ, ਬਿਲਕੁਲ ਨਹੀਂ ਸੋਚਣ ਦੀ ਲੋੜ ਕਿ ਕਿਵੇਂ ਬਣੂਗਾ ਇਹ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਸਟਾਲ ਕਮ ਸ਼ਾਲ। ਠੀਕ ਹੈ, ਲੰਬਾਈ ਪੂਰੀ ਹੈ ਤੇ ਚੌੜਾਈ ਠੀਕ ਹੈ, ਬਸ ਐ ਨਹੀਂ ਹੈ ਕਿ ਛੋਟੀ ਹੈ, ਹਾਂ, ਪਰ ਆਮ ਮਤਲਬ ਜਿਵੇਂ ਦੁਪੱਟੇ ਤੇ ਸ਼ਾਲ ਬਾਹਲੇ ਚੌੜੇ ਹੁੰਦੇ ਆ ਉਵੇਂ ਵੀ ਨਹੀਂ ਹੈਗਾ ਤੇ ਬਹੁਤ ਛੋਟਾ ਵੀ ਨਹੀਂ ਹੈਗਾ।
ਹੂੰ ਆ ਸਿਰ ਤੇ, ਆ ਸਿਰ ਤੇ ਆਊ, ਜਾਂ ਐ ਮੂਹਰੇ ਆਊ। ਹੂੰ
ਸਰਦੀਆਂ ਦੇ ਵਿੱਚ ਤੁਸੀਂ ਪਾਰਟੀ ਵੀਅਰ ਇਸ ਤਰ੍ਹਾਂ ਸੂਟ ਜਿਵੇਂ ਪਾ ਕੇ ਜਾਂਦੇ ਹੋ ਤਾਂ ਬਹੁਤ ਵਧੀਆ, ਨਾਲੇ ਤਾਂ ਠੰਡ ਨਹੀਂ ਲੱਗਦੀ ਤੇ ਨਾਲੇ ਲੱਗਦਾ ਜੀ ਸੋਹਣਾ।
ਹੂੰ
ਤੇ ਪ੍ਰਾਈਸ ਇਹਦੀ ਬਹੁਤ ਘੱਟ ਹੈ, ਇਹ ਮਿਲ ਰਿਹਾ ਤੁਹਾਨੂੰ ਅੱਜ ਸਿਰਫ ਤੇ ਸਿਰਫ ਛੱਬੀ ਸੌ ਪੰਜਾਹ ਰੁਪਏ 'ਚ, ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਦੇਖੋ, ਅਗਲਾ ਵੀ ਇਦਾਂ ਹੀ ਹੈ। ਆ ਲਓ, ਮਹਿਰੂਨ ਕਲਰ ਦੇ ਵਿੱਚ ਸਿਰਾ ਸੂਟ ਹੈ ਜੀ, ਸਿਰਾ ਬੰਬ। ਆਹ ਲਓ, ਕਲਰ ਵੀ ਬਹੁਤ ਸੋਹਣਾ, ਬਿਲਕੁਲ ਐਗਜ਼ੈਕਟ ਮਹਿਰੂਨ। ਔਰ ਵਰਕ ਦਾ ਤੁਹਾਨੂੰ ਪਤਾ ਹੀ ਹੈ, ਦੋਨਾਂ ਦਾ ਸੇਮ ਹੀ ਹੈ, ਜਿਵੇਂ ਵਾਈਨ ਦਾ ਸੀਗਾ ਉਸੇ ਤਰ੍ਹਾਂ ਹੀ ਇਹਦਾ ਵੈਲਵਟ, ਜਮਾਂ ਹੀ ਸਿਰਾ ਵੈਲਵਟ ਹੋਊਗੀ, ਸਿਰਾ। ਲਓ, ਤੇ ਇਹ ਹੈਗਾ ਜੀ ਇਹਦਾ ਘੇਰਾ, ਬਹੁਤ ਜ਼ਿਆਦਾ ਪਿਆਰਾ।
ਰੰਗ ਆ ਆ ਰੰਗ ਹੈ।
ਹਾਂ, ਬਹੁਤ ਜ਼ਿਆਦਾ ਸੋਹਣਾ ਘੇਰਾ ਇਹਦਾ।
ਆਹ ਰੰਗ।
ਤੇ ਮੈਂ ਨਾ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਈ, ਹੁਣ ਮੈਂ ਤੁਹਾਨੂੰ ਦੱਸ ਦਿੰਨੀ ਆ। ਪਿਛਲੇ ਸੂਟ 'ਚ ਮੈਂ ਦੱਸਣਾ ਭੁੱਲ ਗਈ ਕਿ ਬੈਕ ਸਾਈਡ ਵੀ ਜਿਹੜੀ ਇਹਦੀ ਉਹ ਇਸ ਤਰ੍ਹਾਂ ਦੀ ਹੈ, ਤੇ ਜਿਹੜੀ ਬਾਜੂ ਹੈ ਇਹਦੀ ਨਾ, ਉਹ ਅਲੱਗ ਕੱਪੜਾ ਦਿੱਤਾ ਹੋਇਆ ਬਾਜੂ ਦਾ ਇੰਨਾ।
ਹੂੰ ਹੂੰ
ਲਓ, ਇਸ ਕਰਕੇ ਦੂਜਾ ਸੂਟ ਸੀ ਜਿਹੜਾ, ਉਹਦੇ 'ਚ ਵੀ ਇਦਾਂ ਹੀ ਸੀ। ਆਹ ਹੈਗਾ ਬਾਜੂ ਦਾ ਵਰਕ। ਠੀਕ ਹੈ ਜੀ, ਬਹੁਤ ਖੂਬਸੂਰਤ ਸੂਟ। ਤੇ ਲਓ ਜੀ, ਇਹ ਹੈਗੀ ਇਹਦੇ ਨਾਲ ਸਲਵਾਰ। ਠੀਕ ਹੈ, ਬਹੁਤ ਪਿਆਰਾ ਸੂਟ ਹੈ।
ਬਸ ਆਹ ਰੰਗ ਹੈ ਇੱਥੇ, ਆਹ ਰੰਗ ਵੇਖ ਲੈਣ।
ਤੇ ਰਾਤਾਂ ਨੂੰ ਜਾਂਦੇ ਹੋ ਵਿਆਹ ਸ਼ਾਦੀਆਂ ਜਾਂ ਲੋਹੜੀਆਂ ਤੇ, ਉਦੋਂ ਤੁਹਾਨੂੰ ਇਹ ਸੂਟ ਚਾਹੀਦੇ ਹੁੰਦੇ ਨੇ।
ਹੂੰ।
ਲਓ ਜੀ, ਸਿਰਾ ਸੂਟ ਹੈ, ਸਿਰਾ। ਆ ਲਓ, ਬਹੁਤ ਹੀ ਪਿਆਰਾ। ਲਓ, ਪੂਰਾ ਲੰਬਾਈ ਹੈਗੀ ਇਹਦੀ ਤੇ ਪ੍ਰਾਈਸ ਹੈਗੀ ਹੈ ਸਾਢੇ ਛੱਬੀ ਸੌ। ਪ੍ਰਾਈਸ ਤਾਂ ਕੁਛ ਵੀ ਨਹੀਂ ਹੈਗੀ, ਹੈਰਾਨ ਹੋ ਗਏ ਹੋਵੋਗੇ ਸੁਣ ਕੇ।
ਦੋ ਚੱਕੋਗੇ ਹੋਰ ਘਟ ਜੂ।
ਦੋ ਚੱਕੋਗੇ ਛੱਬੀ ਛੱਬੀ ਸੌ ਦੇ ਆ ਜਾਣਗੇ।
ਹੂੰ
ਆ ਲਓ, ਫਿਰ ਉਸ ਤੋਂ ਬਾਅਦ ਨਾ ਕਿ ਉਹ ਵੀ ਹੋਰ ਕੰਸੈਸ਼ਨ ਕਰ ਦਿਓ ਜੀ। ਇਹ ਕੰਸੈਸ਼ਨ ਹੀ ਹੈ, ਇਹ ਤਾਂ ਬਹੁਤ ਵੱਡਾ ਕੰਸੈਸ਼ਨ ਹੈ। ਲਓ ਜੀ, ਹੁਣ ਮਿਲੂਗਾ ਤੁਹਾਨੂੰ ਕਾਫੀ। ਜਿਹੜਾ ਪਹਿਲਾਂ ਮੈਂ ਕਹਿ ਬੈਠੀ ਸੀ ਨਾ ਕਾਫੀ, ਉਦੋਂ ਕਾਫੀ ਨਹੀਂ ਸੀਗਾ, ਉਹ ਵਾਈਨ ਸੀ, ਹੁਣ ਕਾਫੀ ਹੈ। ਆ ਲਓ, ਸੇਮ ਬਿਲਕੁਲ।
ਹੂੰ।
ਤੇ ਲਓ ਜੀ, ਆਪਾਂ ਅੱਗੇ ਦਿਖਾਉਣੀ ਆ ਤੁਹਾਨੂੰ ਇਹਦਾ ਘੇਰਾ। ਬਹੁਤ ਸੋਹਣਾ ਘੇਰਾ, ਬਹਿ ਜਾ ਬਹਿ ਜਾ ਕਰਦੇ ਸੂਟ ਆ, ਲੋਕ ਪੁੱਛਣਗੇ ਤੁਸੀਂ ਕਿੱਥੋਂ ਲਏ ਆ। ਇਹ ਬੈਕ ਸਾਈਡ, ਠੀਕ ਹੈ, ਤੇ ਇਹ ਹੋਊਗੀ ਸਾਈਡ ਤੇ ਬਾਜੂ, ਬਾਜੂ ਦਾ ਉਦਾਂ ਹੀ ਹੋਊਗਾ ਵਰਕ ਜਿਵੇਂ ਤੁਸੀਂ ਪਹਿਲਾਂ ਦੇਖਿਆ ਸੀਗਾ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ ਇਹਦੀ, ਇਹ ਵਾਲੀ ਹੋਊਗੀ ਸਲਵਾਰ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ। ਠੀਕ ਹੈ ਜੀ, ਤੇ ਇਹ ਹੈਗਾ ਇਹਦਾ ਸਟਾਲ, ਸਟਾਲ ਕਮ ਸ਼ਾਲ ਕਹਿ ਸਕਦੇ ਹਾਂ ਇਹਨੂੰ ਆਪਾਂ। ਇਹ ਲਓ,
ਬਸ ਆਹ ਰੰਗ, ਆਹ ਸਹੀ ਰੰਗ ਹੈ ਇਹਦਾ।
ਕਾਫੀ, ਡਾਰਕ ਕਾਫੀ ਹੈ ਜੀ ਇਹ ਸੈਂਟਰ ਸੈਂਟਰ ਦਾ ਡਿਜ਼ਾਈਨ ਤੇ ਫੋਰ ਸਾਈਡ ਵਰਕ।
ਹੂੰ ਹੂੰ।
ਠੀਕ ਹੈ ਜੀ, ਲਓ, ਤੇ ਪ੍ਰਾਈਸ ਰਹੂਗੀ ਸਾਢੇ ਛੱਬੀ ਸੌ for one and twenty six hundred for two। ਦੋਵਾਂ ਦੇ ਪਿੱਛੇ ਛੱਬੀ ਛੱਬੀ ਸੌ, ਇੱਕ ਪਿੱਛੇ ਸਾਢੇ ਛੱਬੀ ਸੌ। ਬੀਬੀ ਨੇ ਫੇਰ ਕਹਿ ਦੇਣਾ ਪੰਜਾਬੀ ਚ ਦੱਸ, ਸਮਝ ਨਹੀਂ ਆਉਂਦੀ।
ਹੋਰ।
ਭੈਣਾਂ ਬਥੇਰੀਆਂ ਪੜ੍ਹੀਆਂ ਲਿਖੀਆਂ ਨੇ, ਇਹਨਾਂ ਨੂੰ ਸਾਰੀ ਸਮਝ ਆਉਂਦੀ ਆ। ਲਓ ਜੀ, ਇੱਕ ਸੂਟ ਮੈਂ ਤੁਹਾਨੂੰ ਹੋਰ ਬੰਬ ਸੂਟ ਦਿਖਾਉਂਗੀ, ਜ਼ਿਆਦਾ ਨਹੀਂ ਦਿਖਾਉਂਗੀ, ਥੋੜੇ ਦਿਖਾਉਂਗੀ, ਪਰ ਬਹੁਤ ਜ਼ਿਆਦਾ ਖੂਬਸੂਰਤ ਦਿਖਾਉਂਗੀ। ਅੱਜ ਵੈਲਵਟ ਹੀ ਜ਼ਿਆਦਾ ਦਿਖਾਵਾਂਗੇ ਆਪਾਂ ਤੁਹਾਨੂੰ, ਕੁਛ ਕੁ ਹੋਰ ਸੂਟ ਵੀ ਦਿਖਾ ਦਾਂਗੇ ਤਾਂ। ਤੇ ਲਓ ਜੀ, ਮੋਰ ਦੀ ਧੌਣ ਵਰਗਾ ਸੂਟ, ਪੀਕੌਕ ਸ਼ੇਡ। ਆ ਲਓ, ਹੈਂਡ ਵਰਕ ਦਾ ਸੂਟ ਹੈ ਜੀ ਇਹ, ਸਾਰੇ ਤੇ ਹੈਂਡ ਵਰਕ ਹੋਇਆ ਹੋਇਆ। ਤੁਸੀਂ ਦੇਖੋ ਸਹੀ, ਇੰਨਾ ਕੁ ਪਿਆਰਾ ਸੂਟ ਹੈ ਇਹ।
ਵੀ ਇਹ ਨਾ ਝਿਲਮਿਲ ਝਿਲਮਿਲ ਕਰਦਾ, ਉਹ ਵਾਲਾ ਸੂਟ ਹੈ ਇਹ। ਲਓ, ਕਿਵੇਂ ਚਮਕਦਾ ਇਹ ਸੂਟ। ਜੇ ਤੁਸੀਂ ਇਹਦੇ ਤੇ ਵਰਕ ਕਰਾਓਗੇ ਲੈ ਕੇ ਸਟੱਫ, ਤਾਂ ਵਰਕ ਹੈ ਜਿਹੜਾ ਉਹ ਬਹੁਤ ਕੋਸਟਲੀ ਹੋਊਗਾ, ਪਰ ਇਹ ਇਸ ਤਰ੍ਹਾਂ ਤੁਸੀਂ ਲੈ ਰਹੇ ਹੋ ਤਾਂ ਵਰਕ ਹੈ ਜਿਹੜਾ ਉਹ ਤੁਹਾਨੂੰ ਥੋੜਾ ਘੱਟ ਰੇਂਜ ਦੇ ਵਿੱਚ ਪੈ ਜਾਂਦਾ ਜਦੋਂ ਰੈਡੀਮੇਡ ਲੈਂਦੇ ਹੋ। ਘੇਰਾ ਰਹੂਗਾ ਜੀ ਸਵਾ ਕੁ ਛੱਬੀ, ਚੌਵੀ, ਛੱਬੀ ਨਹੀਂ ਚੌਵੀ, ਚੌਵੀ। ਤੇ ਲਓ ਜੀ, ਅੱਗੇ ਹੈਗਾ, ਇਹਦੀ ਲੈਂਥ ਦੱਸ ਦੇਣੀ ਆ। ਲੈਂਥ ਇਹਦੀ ਹੈਗੀ ਆ ਜੀ ਚੁਤਾਲੀ, ਚੁਤਾਲੀ, ਠੀਕ ਹੈ। ਆ ਲਓ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ।
ਹੂੰ।
ਲਓ, ਬਹੁਤ ਖੂਬਸੂਰਤ, ਬਹੁਤ ਖੂਬਸੂਰਤ, ਠੀਕ ਹੈ।
ਘੇਰੇ ਦੇ ਘੇਰੇ ਦੇ ਨਾਲ ਦੀ ਹੈ।
ਤੇ ਅੱਗੇ ਇੱਥੇ ਗੱਲ ਖਤਮ ਨਹੀਂ ਹੁੰਦੀ, ਅੱਗੇ ਚੱਲਦੇ ਹਾਂ ਸਲਵਾਰ ਤੇ। ਆਹ ਲਓ, ਇਹ ਇਹਦੀ ਸਲਵਾਰ ਹੈ, ਠੀਕ ਜੀ।
ਹੂੰ।
ਤੇ ਸਿਰਾ ਮਿਲੂਗੀ ਵੈਲਵਟ, ਐ ਨਹੀਂ ਹੈ ਕਿ ਵੈਲਵਟ ਮਾੜੀ ਹੋਊ, ਵੈਲਵਟ ਮਾੜੀ ਨਹੀਂ ਹੋਊਗੀ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦੀ ਆ ਕਿ ਕਦੇ ਵੀ ਵੈਲਵਟ ਦੇ ਨਾਲ ਨਾਲ ਦਾ ਦੁਪੱਟਾ ਮੈਚ ਨਹੀਂ ਕਰਦਾ ਹੁੰਦਾ, ਇਸ ਕਰਕੇ ਕੰਟਰਾਸਟ ਦੁਪੱਟਾ ਹੀ ਅੱਛਾ ਰਹਿੰਦਾ ਇਹਦੇ ਨਾਲ। ਤੇ ਇਹਦੇ ਨਾਲ ਲੱਗਿਆ ਹੋਇਆ ਆ ਯੈਲੋ ਕਲਰ ਦਾ ਵਿੱਚ ਥ੍ਰੈਡ ਯੂਜ਼ ਕਰਿਆ ਹੋਇਆ ਇਹਦੇ 'ਚ, ਠੀਕ ਹੈ ਜੀ, ਦਿਖ ਰਿਹਾ ਹੋਣਾ ਤੁਹਾਨੂੰ। ਸੇਮ ਉਹਦੇ ਨਾਲ ਦਾ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਉਹ ਲਾਇਆ ਹੋਇਆ। ਇਹ ਵਾਲਾ ਗੋਟਾ ਲੱਗਿਆ ਹੋਇਆ ਉਲਝਾ ਜਿਹਾ ਜਿਹੜਾ ਹੁੰਦਾ, ਤੇ ਨਾਲ ਆਹ ਵਾਲਾ ਗੋਟਾ ਲੱਗਿਆ ਹੋਇਆ, ਇੱਕ ਇੱਕ ਲਾਈਨ। ਲਓ, ਫੋਰ ਸਾਈਡ ਘੁਮਾਈ ਹੋਈ ਹੈ ਇਹ, ਬਹੁਤ ਪਿਆਰਾ ਸੂਟ ਹੈ।
ਆ ਵੀ। ਹਾਂ।
ਤੇ ਢਾਈ ਮੀਟਰ ਦਾ ਦੁਪੱਟਾ ਰਹੂਗਾ ਜੀ, ਠੀਕ ਹੈ ਜੀ। ਹਲਕਾ ਦੁਪੱਟਾ ਲਾਇਆ, ਨਹੀਂ ਤਾਂ ਦੁਪੱਟਾ ਜਿਹੜਾ ਉਹ ਸਿਰ ਤੇ ਖੜਦਾ ਨਹੀਂ ਹੁੰਦਾ ਜੀ, ਜ਼ਿਆਦਾ ਹੈਵੀ ਗੋਟਾ ਲਾ ਦਈਏ। ਤੇ ਪ੍ਰਾਈਸ ਤੁਹਾਨੂੰ ਦੱਸ ਦਿੰਨੀ ਆ ਇਹਦੀ ਕਿੰਨੀ ਰਹੂਗੀ। ਪ੍ਰਾਈਸ ਤਾਂ ਇਹਦੀ ਘੱਟ ਹੀ ਹੈ ਜੀ, ਬਾਹਲੀ ਨਹੀਂ ਹੈ। ਪ੍ਰਾਈਸ ਇਹਦੀ ਹੈਗੀ ਹੈ ਅਠਤਾਲੀ ਸੌ, ਅਠਤਾਲੀ ਸੌ, ਅਠਤਾਲੀ ਸੌ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅਗਲਾ ਦੇਖੋ, ਇਹ ਵਿਚਾਰਾ ਸਸਤਾ ਜਿਹਾ ਸੂਟ ਹੈ। ਲਓ,
ਹੂੰ।
ਵੈਲਵਟ ਇਹਦੀ ਵੀ ਵਧੀਆ ਲੱਗੀ ਹੋਈ ਹੈ, ਨੌ ਹਜ਼ਾਰ ਵਾਲੀ ਵੈਲਵਟ ਲੱਗੀ ਹੋਈ ਹੈ, ਨੌ ਹਜ਼ਾਰ ਵਾਲੀ, ਨੌ ਹਜ਼ਾਰ ਵਾਲੀ। ਆ ਲਓ, ਮਹਿਰੂਨ ਕਲਰ ਔਰ ਵਰਕ ਦੇਖ ਲਓ, ਨੇੜੇ ਕਰਕੇ ਵਰਕ ਦਿਖਾ ਦੇ।
ਹੂੰ। ਆ ਆ ਕਲਰ ਆਹ।
ਇਹ ਜਿਹੜਾ ਪਾਣੀ ਵਾਲਾ ਵਰਕ ਜਿਹਾ ਨਹੀਂ ਹੁੰਦਾ, ਪਾਣੀ ਵਰਕ ਜਿਹਾ ਪਤਲਾ ਪਤਲਾ ਜਿਹਾ, ਉਹ ਵਾਲਾ ਵਰਕ ਹੈ ਇਹ।
ਹੂੰ।
ਆ ਲਓ, ਠੀਕ ਹੈ ਜੀ। ਸੋ ਸਾਰੇ ਨਹੀਂ ਲੈ ਸਕਦੇ ਹੁੰਦੇ ਜ਼ਿਆਦਾ ਮਹਿੰਗਾ, ਤੇ ਕਈ ਘੱਟ ਮਹਿੰਗਾ ਵੀ ਲੈਣਾ ਚਾਹੁੰਦੇ ਨੇ, ਉਹਨਾਂ ਵਾਸਤੇ ਸਹੀ ਹੈਗਾ। ਇਹ ਵਾਲਾ ਸੂਟ ਉਹਨਾਂ ਵਾਸਤੇ ਆ ਜਾਊਗਾ ਸਿਰਫ ਤੇ ਸਿਰਫ ਸਾਢੇ ਚੌਦਾਂ ਸੌ ਦੇ ਵਿੱਚ। ਇਹ ਸਿੰਗਲ ਪੀਸ ਹੀ ਆਪਣੇ ਕੋਲੇ, ਸ਼ਿਪਿੰਗ ਫ੍ਰੀ ਹੋਊਗੀ, ਠੀਕ ਹੈ ਜੀ। ਲਓ, ਅਗਲਾ ਦੇਖਦੇ ਹਾਂ ਆਪਾਂ ਹੁਣ।
ਅੱਗੇ ਮੈਂ ਤੁਹਾਨੂੰ ਇਹਦੇ ਨਾਲ ਆਪਣੇ ਕੋਲੇ ਨਾ ਤਿੰਨ ਕ ਵੈਲਵਟ ਦੇ ਸ਼ਾਲ ਪਏ ਨੇ। ਇਹ ਸਟਾਲ ਨਹੀਂ ਹੈਗੇ, ਇਹ ਸ਼ਾਲ ਹੈ।
ਹੂੰ
ਇਹ ਲਓ, ਫੋਰ ਸਾਈਡ ਨਾ ਇਹਦੇ ਇਸ ਤਰ੍ਹਾਂ ਵਰਕ ਹੋਇਆ ਹੋਇਆ, ਕੱਟ ਵਰਕ ਦਾ, ਤੇ ਸੈਂਟਰ ਦੇ ਵਿੱਚ ਵੀ ਹੋਇਆ ਹੋਇਆ ਇਹਦੇ ਸਾਰੇ, ਠੀਕ ਹੈ। ਵਾਈਨ ਜਿਹਾ ਕਲਰ ਹੈਗਾ ਇਹਦਾ ਤੇ ਪੂਰਾ ਐਨ ਖੁੱਲਾ ਡੁੱਲਾ ਸ਼ਾਲ ਆਊਗਾ। ਆ ਧਾਗੇ ਧੁੱਗੇ ਜੇ ਲੱਗੇ ਹੋਏ ਨੇ, ਹੋਰ ਕੁਝ ਨਹੀਂ ਹੋਇਆ ਇਹਨਾਂ ਨੂੰ।
ਹੂੰ
ਤੇ ਇਹ ਵੈਲਵਟ ਹੈ ਜਿਹੜੀ, ਉਹ ਥ੍ਰੈਡ ਵਗੈਰਾ ਜਲਦੀ ਖਿੱਚ ਲੈਂਦੀ ਹੈ, ਇਹ ਆਪਾਂ ਸਾਫ਼ ਕਰ ਦਾਂਗੇ, ਠੀਕ ਹੈ। ਤੇ ਇਹ ਸੂਟ ਨਹੀਂ, ਸੌਰੀ, ਇਹ ਮਿਲ ਜੂਗਾ ਤੁਹਾਨੂੰ ਨੌਂ ਸੌ ਦੇ ਵਿੱਚ, ਨੌ ਸੌ ਦੇ ਵਿੱਚ। ਅਗਲਾ ਇਹ ਵਾਲਾ ਹੈਗਾ ਜੀ, ਇਹ ਵੀ ਬਹੁਤ ਸੋਹਣਾ ਹੈ। ਲਓ, ਇਹ ਬੋਟਲ ਗ੍ਰੀਨ ਹੈ, ਇਹ ਵੀ ਸ਼ਾਲ ਹੈ ਵੱਡਾ। ਫੋਰ ਸਾਈਡ ਇਹਦੇ ਇਹ ਵਾਲਾ ਇਸ ਤਰ੍ਹਾਂ ਕਰਕੇ ਦਿੱਤਾ ਹੋਊਗਾ ਮਿਰਰ ਵਰਕ, ਸ਼ੀਸ਼ੇ ਦਾ ਵਰਕ, ਸਾਰੇ ਵਿੱਚ ਵੀ ਸ਼ੀਸ਼ੇ ਦਾ ਵਰਕ ਹੈ। ਲਓ, ਝਲਮਿਲ ਝਲਮਿਲ ਕਰਨ ਵਾਲੇ ਸੂਟ ਹੈ, ਸ਼ਾਲ ਹੈ ਇਹ। ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਹਾਂ ਤੇ ਉਦੋਂ ਆਪਾਂ ਨੂੰ ਲੱਗਦਾ ਕਿ ਕੁਛ ਨਾ ਕੁਛ ਲੈ ਕੇ ਜਾਈਏ ਤੇ ਸੋਹਣੇ ਲੱਗਦੇ ਆ।
ਜਾਗੋ ਤੇ ਠੰਡ 'ਚ ਜਾਗੋ ਤੇ ਲੈ ਲੈਂਦਾ।
ਹਾਂ, ਨੌ ਸੌ ਦਾ। ਤੇ ਇਹ ਵਾਲਾ ਜਿਹੜਾ ਬਲੈਕ ਨਹੀਂ ਹੈਗਾ, ਇਹ ਬੋਟਲ ਗ੍ਰੀਨ ਹੈ।
ਹੂੰ, ਵੀਹ ਦਾ ਹੀ ਹੈ।
ਹੂੰ, ਕਾਫੀ ਡਾਰਕ ਜਿਹਾ, ਤੇ ਇਹ ਵੀ ਆਊਗਾ ਨੌ ਸੌ ਚ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਥੋੜਾ ਇੱਕ ਅੱਧਾ ਸੂਟ ਤੁਹਾਨੂੰ ਹੋਰ ਦਿਖਾਉਂਗੀ। ਦੋ ਸੂਟ ਉਹ ਦਿਖਾਉਣੇ ਆ ਜਿਹੜੇ ਸਾਡੇ ਕੋਲ ਇਕੱਲੇ ਇਕੱਲੇ ਬਚ ਗਏ ਹੁਣ, ਬਾਕੀ ਇਹਨਾਂ ਦੇ ਨਾਲ ਦੇ ਭੈਣ ਭਾਈ ਜਿਹੜੇ ਚਲੇ ਗਏ। ਆਹ ਲਓ ਜੀ, ਬੜਾ ਸੋਹਣਾ ਸੂਟ ਹੈ। ਆਹ ਲਓ, ਬਹੁਤ ਪਿਆਰਾ ਬਰੋਕੇਟ ਦੇ ਵਿੱਚ ਸੂਟ ਸ਼ਰਟ ਆਊਗਾ, ਬਹੁਤ ਪਿਆਰਾ ਸ਼ਰਟ ਆਊਗਾ ਤੁਹਾਡੇ ਕੋਲੇ। ਬੈਕ ਤੇ ਫਰੰਟ ਦੋਨੇ ਸੇਮ ਰਹਿਣਗੇ। ਘੇਰੇ ਤੇ ਤੁਹਾਨੂੰ ਇਹ ਵਾਲਾ ਬਾਰਡਰ ਵੀ ਬਣਿਆ ਮਿਲੂਗਾ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਹੈ, ਪਤਲੇ ਵਾਲਾ ਪਸ਼ਮੀਨਾ ਹੋਊਗਾ, ਪਤਲੇ ਵਾਲਾ। ਤੇ ਇਹ ਮਿਲੂਗਾ ਜੀ ਸ਼ਾਲ, ਜਿਹੜਾ ਅਸੀਂ ਵਿਆਹ ਸ਼ਾਦੀਆਂ 'ਚ ਰਾਤ ਦੇ ਫੰਕਸ਼ਨਾਂ ਤੇ, ਸਟਾਲ ਰਾਤ ਦੇ ਫੰਕਸ਼ਨਾਂ ਤੇ ਪਾਉਣਾ ਹੁੰਦਾ ਤੇ ਟੌਰ ਪੂਰੀ ਲਾਉਣੀ ਹੁੰਦੀ ਆ। ਇਹ ਉਹ ਵਾਲਾ, ਸਾਰੇ ਨੈਟ ਦਾ ਪੈਚ ਲੱਗਿਆ ਹੋਇਆ। ਤੇ ਇਹ ਵਾਲਾ ਹੈਗਾ ਕਾਰਨਰ ਤੇ ਪੈਚ, ਫੋਰ ਸਾਈਡ ਇਹ ਵਾਲਾ ਨੈਟ ਦਾ ਦੀ ਲੇਸ ਲੱਗੀ ਹੋਈ ਹੈ ਵਰਕ ਵਾਲੀ, ਠੀਕ। ਲਓ ਜੀ, ਇਹਦੇ ਨਾਲ ਦੇ ਸਾਰੇ ਚਲੇ ਗਏ, ਇਹ ਰਹਿ ਗਿਆ ਕੱਲਾ। ਇਸ ਡਿਜ਼ਾਈਨ ਦੇ ਵਿੱਚੋਂ ਸਾਰੇ ਸੂਟ ਚਲੇ ਗਏ। ਲਓ ਜੀ, ਇਹ ਹੈਗਾ ਰਸਟ ਕਲਰ, ਜਿਹਨੂੰ ਪਸੰਦ ਹੋਵੇ ਬਾਈ ਕਰ ਲਿਓ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਤੇ ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ ਇਹ, ਕੋਈ ਛੋਟਾ ਮੋਟਾ ਬ੍ਰਾਂਡ ਨਹੀਂ ਹੈਗਾ ਇਹ। ਨੈਕ ਦੇ ਉੱਪਰ ਤੁਸੀਂ ਵਰਕ ਦੇਖੋ ਪਹਿਲਾਂ, ਸਾਰੇ ਦੇ ਉੱਪਰ ਪੂਰਾ ਐਨ ਗੱਠਿਆ ਪਿਆ, ਠੀਕ ਹੈ ਜੀ, ਬਹੁਤ ਪਿਆਰਾ ਵਰਕ ਹੈ। ਫਿਰ ਆਪਾਂ ਚੱਲਦੇ ਹਾਂ ਨੀਚੇ ਘੇਰੇ ਤੇ। ਘੇਰੇ ਤੇ ਲੱਗੀ ਹੋਈ ਹੈ ਇਹ ਵਾਲੀ ਲੇਸ, ਬਹੁਤ ਸੋਹਣੀ। ਔਰ ਜਿਹੜਾ ਜੈ ਵਿਜੇ ਬ੍ਰਾਂਡ ਹੈਗਾ ਨਾ, ਤੁਹਾਨੂੰ ਸਟੈਂਪ ਵੀ ਮਿਲੂਗੀ ਬਕਾਇਦਾ। ਜੈ ਵਿਜੇ ਬ੍ਰਾਂਡ ਹੈ ਜਿਹੜਾ, ਉਹ ਫੇਮਸ ਹੈ ਇਹ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕਰਕੇ, ਠੀਕ ਹੈ। ਔਰ ਇਹ ਹੈਗਾ ਜੀ ਇਹਦਾ, ਇਹਦੀ ਲੇਸ ਬਾਜੂ ਵਾਸਤੇ। ਆ ਲਓ, ਇਹ ਇਹਦੀ ਬਾਜੂ ਤੇ ਲੱਗੂਗੀ, ਠੀਕ ਹੈ। ਇੱਥੋਂ ਚਲੀ ਜਾਣੀ ਹੈ ਇਹ, ਸੌਰੀ, ਇੱਥੋਂ ਲੈ ਜਾਣੀ ਹੈ ਇਹ ਤੇ ਬਾਜੂ ਤੇ ਜਾਊਗੀ। ਜਿਹੜਾ ਆਹ ਬਾਰਡਰ ਰਹਿ ਗਿਆ, ਇਹ ਤੁਹਾਡੀ ਸਲਵਾਰ ਤੇ ਲੱਗੂਗਾ, ਸਮਝ ਗਏ ਜੀ?
ਲਓ, ਆ ਹੈਗੀ ਇਹਦੀ ਰਸਟ ਕਲਰ ਦੀ ਸਲਵਾਰ ਤੇ ਸਲਵਾਰ ਦੇ ਉੱਪਰ ਆਹ ਲਾਉਣਾ ਹੈਗਾ ਤੁਸੀਂ ਬਾਰਡਰ। ਮੈਂ ਇੱਧਰ ਦਿਖਾ ਰਹੀ ਹਾਂ, ਆਹ ਵਾਲਾ ਬਾਰਡਰ ਹੈ ਜਿਹੜਾ ਉਹ ਥੋੜੀ ਸਲਵਾਰ ਤੇ ਆਊਗਾ। ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ, ਸ਼ਾਲ, ਸੌਰੀ, ਖੁੱਲਾ ਡੁੱਲਾ ਸ਼ਾਲ, ਬਹੁਤ ਪਿਆਰਾ, ਹਲਕਾ ਪਤਲਾ, ਠੀਕ ਹੈ। ਤੇ ਪੱਲਿਆਂ ਤੇ ਇਹਦੇ ਇਹ ਵਾਲੇ ਲੱਗੇ ਹੋਏ ਨੇ, ਫੁੱਲ ਜਿਹੇ ਲੱਗੇ ਹੋਏ ਨੇ। ਤੇ ਫੋਰ ਸਾਈਡ ਮੈਂ ਤੁਹਾਨੂੰ ਦਿਖਾਉਂਗੀ ਇਹਦੇ ਵਰਕ। ਆ ਲਓ, ਆਹ ਵਰਕ ਹੈ ਸਾਰਾ ਜੋ ਆ ਦਿਖ ਰਿਹਾ ਤੁਹਾਨੂੰ। ਸਪੈਸ਼ਲ ਪੀਸ ਹੈ ਜੀ ਇਹ, ਸਪੈਸ਼ਲ ਪੀਸ, ਬਹੁਤ ਪਿਆਰਾ ਜਿਹਾ ਪੀਸ, ਠੀਕ ਹੈ। ਤੇ ਮੈਂ ਤੁਹਾਨੂੰ ਇਹਦਾ ਵਰਕ ਪ੍ਰਾਈਸ ਦੱਸ ਦਿੰਨੀ ਆ। ਪ੍ਰਾਈਸ ਹੋਊਗੀ ਛੱਬੀ ਸੌ ਰੁਪਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹੋ ਜਾਂਦਾ ਹੁਣ? ਠੀਕ ਆ।
ਲਓ ਜੀ, ਹੁਣ ਦਿਖਾਵਾਂਗੇ ਆਪਾਂ ਤੁਹਾਨੂੰ ਕਸ਼ਮੀਰੀ ਸੂਟ। ਆ ਲਓ, ਨੇਵੀ ਬਲੂ ਕਲਰ ਔਰ ਬਾਰਡਰ ਦੇਖੋ ਨੀਚੇ,
ਨਹੀਂ ਵੀ ਆਉਂਦਾ ਹੀ ਨਹੀਂ।
ਕੋਈ ਨੇਵੀ ਬਲੂ ਹੀ ਹੈ ਜੀ, ਦੱਸਦਾ ਮੈਂ ਤੁਹਾਨੂੰ। ਇਹ ਬਾਰਡਰ ਹੈ ਨੀਚੇ ਤੇ ਬਾਕੀ ਸਾਰਾ ਪਲੇਨ ਰਹੂਗਾ।
ਬਸ।
ਫਰੰਟ ਦੇ ਉੱਪਰ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਮਿਲੂਗੀ, ਠੀਕ ਹੈ। ਤੇ ਨਾਲ ਰਹੂਗਾ ਜੀ ਇਹਦੇ ਸ਼ਾਲ, ਪੰਜ ਮੀਟਰ ਦਾ ਸੂਟ ਤੇ ਨਾਲ ਮਿਲੂਗਾ ਸਵਾ ਦੋ ਮੀਟਰ ਦਾ ਸ਼ਾਲ। ਤੇ ਸ਼ਾਲ ਦੇ ਬਾਰਡਰ ਦੇਖ ਲਓ, ਪੂਰਾ ਚੌੜਾ ਹੈ ਸ਼ਾਲ, ਠੀਕ ਹੈ। ਪੱਲਿਆਂ ਤੇ ਇਹ ਵਾਲੇ ਬਾਰਡਰ ਹੋਣਗੇ। ਆ ਲਓ, ਤੇ ਪ੍ਰਾਈਸ ਹੋਊਗੀ ਜੀ ਇਹਦੀ ਦੋ ਹਜ਼ਾਰ, ਪੂਰਾ ਪੂਰਾ ਦੋ ਹਜ਼ਾਰ ਰੁਪਏ। ਤੇ ਅਗਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ। ਇਹ ਰਾਮਟੈਕਸ ਦਾ ਪਸ਼ਮੀਨਾ ਜੀ, ਕਾਫੀ ਕਲਰ ਦੇ ਵਿੱਚ ਹੈਗਾ। ਆ ਲਓ, ਬਹੁਤ ਪਿਆਰਾ ਸੂਟ ਹੈ। ਓਹੋ, ਕਿੱਧਰ ਗਈ ਕਢਾਈ, ਪਤਾ ਨਹੀਂ ਕਿਵੇਂ ਤਹਿ ਲਾਈ ਪਈ ਹੈ।
ਹਾਂਜੀ, ਠੀਕ ਹੈ।
ਆ ਲਓ ਜੀ, ਇਹ ਵਾਲਾ ਸੂਟ ਹੈਗਾ ਰਾਮਟੈਕਸ ਦਾ ਤੇ ਉੱਪਰ ਕੀਤਾ ਹੋਇਆ ਮਸ਼ੀਨੀ ਵਰਕ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਤੇ ਸਾਰੇ ਫਰੰਟ ਤੇ ਤੁਹਾਨੂੰ ਮਿਲੂਗੀ ਇਹ ਵਾਲੀ ਬੂਟੀ। ਤੇ ਬਾਜੂ ਦਿਖਾ ਦਿੰਨੀ ਆ, ਬਾਜੂ ਹੈਵੀ ਹੈ। ਆ ਲਓ, ਪੂਰੀਆਂ ਹੈਵੀ ਬਾਜੂ ਬਣੀਆਂ ਨੇ, ਠੀਕ ਹੈ ਜੀ। ਇਹ ਸੂਟ ਮਿਲੂਗਾ ਤੁਹਾਨੂੰ ਸਾਢੇ ਸੋਲਾਂ ਸੌ ਦੇ ਵਿੱਚ, ਫ੍ਰੀ ਸ਼ਿਪਿੰਗ।
ਰੰਗ ਕੌਫੀ।
ਕਾਫੀ। ਆ ਲਓ ਜੀ, ਲਾਸਟ ਪੀਸ ਹੈ ਆਦ ਸੱਚ ਬ੍ਰਾਂਡ ਦਾ। ਅੱਜ ਫੇਰ ਨਿਕਲਿਆ ਸੂਟ, ਤੁਸੀਂ ਕਹੋਗੀਆਂ ਰੋਜ਼ ਕੱਢ ਲੈਣੇ ਇੱਕ ਅੱਧਾ। ਆ ਲਓ ਜੀ, ਇੱਕ ਹੋਰ ਕੱਢ ਲਿਆ ਆਪਾਂ। ਆਦ ਸੱਚ ਬ੍ਰਾਂਡ ਦਾ ਸੂਟ ਹੈ, ਬਹੁਤ ਵਧੀਆ ਪਸ਼ਮੀਨਾ, ਬ੍ਰਾਂਡਡ ਪਸ਼ਮੀਨਾ ਤੇ ਕਲਰ ਤੁਸੀਂ ਸਹੀ ਦੇਖ ਰਹੇ ਹੋਵੋਗੇ। ਬਹੁਤ ਹੀ ਪਿਆਰਾ ਸੂਟ ਤੇ ਇਹ ਹੈਗੀ ਆ ਜੀ ਸਲਵਾਰ। ਕਲਰ ਨਹੀਂ ਨਿਕਲਦਾ, ਅਸੀਂ ਧੋ ਕੇ ਦੇਖ ਲਈ ਹੈ, ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ ਤੇ ਨਾਲ ਰਹੂਗਾ ਜੀ ਇਹ ਮਸਲੀਨ ਦਾ ਦੁਪੱਟਾ। ਤੇ ਆ ਲਓ, ਖੁੱਲਾ ਡੁੱਲਾ ਦੁਪੱਟਾ, ਐਨ ਵਧੀਆ ਸਿਰ ਤੇ ਡਿੱਗਣ ਵਾਲਾ ਵੱਡਾ ਸਾਰਾ ਦੁਪੱਟਾ।
ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤੇ ਪ੍ਰਾਈਸ ਹੈਗੀ ਅਠਾਰਾਂ ਸੌ ਰੁਪਏ, ਸ਼ਿਪਿੰਗ ਹੋਊਗੀ ਫ੍ਰੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਵਾਰੀ ਹੈਗੀ ਆ ਲੱਕੀ ਕਮੈਂਟਰ ਦੀ, ਕਿਉਂਕਿ ਕੱਲ ਨੂੰ ਸੰਡੇ ਆ, ਅੱਜ ਸੈਟਰਡੇ ਵੀਡੀਓ ਬਣ ਰਹੀ ਹੈ ਤੇ ਸੰਡੇ ਨੂੰ ਆਪਾਂ ਲੱਕੀ ਕਮੈਂਟਰ ਕੱਢਦੇ ਹੁੰਦੇ ਹਾਂ। ਲਓ ਜੀ, ਆਪਾਂ ਕੋਈ ਵੀ ਵੀਡੀਓ ਲੈਣੇ ਆ ਚੱਕ ਭੈਣਾਂ ਵਾਸਤੇ। ਲੈ ਵੀ ਨੇੜੇ ਹੋ ਜਾ ਬੀਬੀ ਹੁਣ ਤੂੰ। ਹੂੰ ਹੂੰ ਲਓ ਜੀ, ਇਸ ਵੀਕ ਦੇ ਵਿੱਚੋਂ ਆਪਾਂ ਕੋਈ ਵੀ ਵੀਡੀਓ ਜਿਹੜੀ ਉਹ ਚੱਕ ਲੈਨੇ ਆ। ਲਓ ਜੀ, ਆਪਾਂ ਲੈ ਲਈ ਹੈਗੀ ਆ ਇਹ ਵਾਲੀ ਵੀਡੀਓ ਗੁਰਪੁਰਬ ਵਾਲੀ।
La cultura es encuentro, entre raíz y movimiento, entre identidad y comunidad, entre un y el silencio, entre.
ਲਓ ਲਓ ਜੀ, ਆਹ ਆਪਾਂ ਨੂੰ ਦਿਖ ਨਹੀਂ ਰਹੇ, ਇਹ ਹੈਗੇ ਨੇ ਕੁਲਦੀਪ ਸਿੰਘ ਗੰਗਾ, ਹੰਡਰਡ ਪਲੱਸ ਇਹਨਾਂ ਦੇ ਇਕਬਾਲ ਕੌਰ ਦੇ ਨਾਮ ਤੇ ਹੈਗੀ ਆਈਡੀ, ਕੁਲਦੀਪ ਸਿੰਘ ਗੰਗਾ। ਇਕਬਾਲ ਕੌਰ ਦੀ ਆਈਡੀ ਕੁਲਦੀਪ ਸਿੰਘ ਗੰਗਾ ਦੇ ਨਾਮ ਤੇ ਹੈ। ਠੀਕ ਹੈ ਜੀ, ਸਕਰੀਨਸ਼ਾਟ ਆਪਾਂ ਲੈ ਚੁੱਕੇ ਹਾਂ। ਲਓ ਜੀ, ਨੈਕਸਟ ਚੱਲਦੇ ਹਾਂ। ਆਹ ਆਪਾਂ ਨੂੰ ਦਿਖ ਨਹੀਂ ਰਹੀ ਆਈਡੀ ਤੇ ਨੈਕਸਟ ਫਿਰ ਉਹੀ ਆ ਗਈ। ਹੁਣ ਆਪਾਂ ਫਿਰ ਦੁਬਾਰਾ ਤੋਂ ਫਿਰ ਚੱਲਦੇ ਹਾਂ। ਲਓ ਜੀ, ਇਹ ਹੈਗੇ ਆ ਪ੍ਰਗਟ ਦਿਓਲ ਬਾਬਾ, ਹੰਡਰਡ ਪਲੱਸ ਪ੍ਰਗਟ ਦਿਓਲ ਬਾਬਾ, ਸਕਰੀਨਸ਼ਾਟ ਲੈ ਲਿਆ। ਲਓ ਜੀ, ਮਨਜੀਤ ਬਾਵਾ, ਲਸ਼ ਲਸ਼ ਕਰਦੇ ਸੂਟ, ਹੰਡਰਡ ਪਲੱਸ ਸੋਨੀ। ਲਓ, ਹੁਣ ਆਪਾਂ ਤਿੰਨਾਂ ਦੀ ਬਣਾ ਲੈਂਦੇ ਹਾਂ ਜੀ ਸਲਿੱਪਾਂ। ਤਿੰਨ ਸਬਸਕ੍ਰਾਈਬਰ ਆ ਜਿਹੜੇ ਆਪਣੇ ਕਮੈਂਟਰ ਨੇ ਜਿਹੜੇ ਉਹ ਆਪਾਂ ਕੱਢ ਲਏ ਨੇ, ਚੂਜ਼ ਕਰ ਲਏ ਨੇ ਤੇ ਦੁਬਾਰਾ ਫੇਰ ਮਿਲਦੇ ਹਾਂ। ਹੁਣ ਆਪਾਂ ਸਲਿੱਪਾਂ ਤੇ ਨਾਮ ਲਿਖ ਲਈਏ। ਲਓ ਜੀ, ਇਹ ਲਿਖ ਲਈਆਂ ਆਪਾਂ ਤਿੰਨ ਸਲਿੱਪਾਂ, ਤੁਸੀਂ ਚੈੱਕ ਕਰ ਸਕਦੇ ਹੋ। ਮਨਜੀਤ ਬਾਬਾ, ਮਨਜੀਤ ਬਾਵਾ ਇਕਤਾਲੀ ਪੰਜ ਸੌ ਬੱਤੀ, ਪ੍ਰਗਟ ਦਿਓਲ ਬਾਬਾ, ਕੁਲਦੀਪ ਸਿੰਘ ਗੰਗਾ ਦੀ ਆਈਡੀ। ਠੀਕ ਹੈ ਜੀ, ਹੁਣ ਆਪਾਂ ਤਿੰਨਾਂ ਨੂੰ ਕਰ ਲੈਂਦੇ ਹਾਂ ਇਸ ਤਰ੍ਹਾਂ ਕਰਕੇ ਫੋਲਡ। ਇਹ ਲਓ ਜੀ, ਹੁਣ ਮੈਂ ਕਰਦੀ ਆ ਉਲਟਾ ਪਾਸਾ। ਲਓ, ਵਾਹਿਗੁਰੂ, ਇਹਨਾਂ ਨੂੰ ਕਰ ਦਈਏ ਪਾਸੇ ਤੇ ਆਹ ਵਾਲੀ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਕੁਲਦੀਪ ਸਿੰਘ ਗੰਗਾ ਦੀ ਆਈਡੀ ਤੋਂ ਭੈਣ ਨੂੰ ਸੂਟ ਨਿਕਲਿਆ, ਕਿਉਂਕਿ ਭੈਣ ਹੈਗੇ ਨੇ ਲੱਕੀ ਕਮੈਂਟਰ। ਤੇ ਜਿਹੜਾ ਸੂਟ ਭੈਣ ਨੂੰ ਦੇਣ ਲੱਗੇ ਆ, ਉਹ ਹੈਗਾ ਲਾਈਨਿੰਗ ਜਾਰਜਟ ਦੇ ਵਿੱਚ, ਡੈਂਟਿੰਗ ਜਾਰਜਟ ਦੇ ਵਿੱਚ, ਤੇ ਇਹ ਵਾਲਾ ਵਰਕ ਵਾਲਾ ਸੂਟ ਭੈਣ ਕੋਲੇ ਜਾਣਾ ਹੈਗਾ। ਚੈੱਕ ਕਰ ਲਿਓ, ਠੀਕ ਹੈ ਜੀ। ਬਹੁਤ ਹੀ ਖੂਬਸੂਰਤ ਜਿਹਾ ਸੂਟ ਜਾਊਗਾ। ਔਰ ਭੈਣ ਨੂੰ ਮੇਰੇ ਵੱਲੋਂ, ਬੀਬੀ ਵੱਲੋਂ ਤੇ ਸਾਰੀਆਂ ਸਬਸਕ੍ਰਾਈਬਰ ਭੈਣਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਢੇਰ ਸਾਰੀਆਂ ਮੁਬਾਰਕਾਂ। ਠੀਕ ਹੈ ਜੀ। ਹੁਣ ਭੈਣ ਨੂੰ ਅਸੀਂ ਇੱਕ ਅਪੀਲ ਕਰਨੀ ਆ ਕਿ ਉਹ ਆਪਣੀ ਆਈਡੀ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦੇਣ, ਐਡਰੈਸ ਭੇਜਣ, ਤਾਂ ਕਿ ਅਸੀਂ ਉਹਨਾਂ ਨੂੰ ਸੂਟ ਭੇਜ ਸਕੀਏ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।